پنج دریاواں دی دھرتی، پنجاب دی دھی رانی کوکی گل دی اک سوہنی جیہی تے سچجی جیہی، سنکھی جیہی غزل لے کے تہاڈا ویر ڈاکٹر ایم ایچ بابر حاضر اے تے امید اے کہ نکی بحر دی تہانوں ایہہ غਜ਼ل سوہنی وی لگے گی، چنگی وی لگے گی تے تسی ایہدا مزہ وی لؤ گے۔ تے لو جی، غزل کوکی گل ہوراں دی سنو کہ ਤੇਰੇ ਤੇ ਭਰਵਾਸਾ ਸੀ। ਤੇਰੇ ਤੇ ਭਰਵਾਸਾ ਸੀ, جہڑا بھورا ماسہ سی۔ ਤੇਰੇ ਤੇ ਭਰਵਾਸਾ ਸੀ, جہڑا بھورا ماسہ سی، ਤੇ ਤੂਹੀਓਂ ਈ ਰੋਣੇ ਦੇ ਛੱਡੇ। ਤੂਹੀਓਂ ਈ ਰੋਣੇ ਦੇ ਛੱਡੇ, ਪਹਿਲਾਂ ਮੁੱਖ ਤੇ ਹਾਸਾ ਸੀ। ਤੈਨੂੰ ਵੇਖ ਕੇ ਹੱਸ ਪਈ ਆਂ, ਤੈਨੂੰ ਵੇਖ ਕੇ ਹੱਸ ਪਈ ਆਂ, ਦੁੱਖ ਤੇ ਅੱਛਾ ਖਾਸਾ ਸੀ। ਤੇ ਤੇਰੀ ਝੋਲੀ ਕੀ ਭਰਦੀ, ਤੇਰੀ ਝੋਲੀ ਕੀ ਭਰਦੀ, ਮੇਰੇ ਕੋਲ ਤੇ ਕਾਸਾ ਸੀ। ਦੁਨੀਆ ਜੋ ਵੀ ਕਰਦੀ ਰਹੀ, ਦੁਨੀਆ ਜੋ ਵੀ ਕਰਦੀ ਰਹੀ, ਗਿੱਲ ਦੇ ਕੋਲ ਦਿਲਾਸਾ ਸੀ। ਦੁਨੀਆ ਜੋ ਵੀ ਕਰਦੀ ਰਹੀ, ਗਿੱਲ ਦੇ ਕੋਲ ਦਿਲਾਸਾ ਸੀ। ਤੂਹੀਓਂ ਈ ਰੋਣੇ ਦੇ ਛੱਡੇ, ਤੂਹੀਓਂ ਈ ਰੋਣੇ ਦੇ ਛੱਡੇ, ਪਹਿਲਾਂ ਮੁੱਖ ਤੇ ਹਾਸਾ ਸੀ। ਤੇਰੇ ਤੇ ਭਰਵਾਸਾ ਸੀ, جہڑا بھورا ماسہ ਸੀ। ਲੋ ਬੇਲੀਓ, ਕੋਕੀ ਗਿੱਲ ਹੋਰਾਂ ਦੀ ਇਹ ਸੋਹਣੀ ਜਿਹੀ ਗਜ਼ਲ ਤੁਹਾਡੀ ਸੇਵਾ ਵਿੱਚ ਪੇਸ਼ ਕੀਤੀ। ਉਮੀਦ ਹੈ ਕਿ ਤਹਾਨੂੰ ਮਾਂ ਬੋਲੀ ਦੇ ਵਿੱਚ ਆਖੀ ਗਈ ਇਹ ਗਜ਼ਲ ਜ਼ਰੂਰ ਚੰਗੀ ਲੱਗੀ ਹੋਵੇਗੀ। ਤੇ ਜੇ ਗਜ਼ਲ ਚੰਗੀ ਲੱਗੇ ਤੇ ਇਸ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਨਾਲ ਆਪਣੇ ਵਿਚਾਰ ਸਾਂਝੇ ਕਰੋ ਤੇ ਫਿਰ ਸ਼ੇਅਰ ਵੀ ਕਰ ਦਿਆ ਜੇ। ਕੀ ਖਿਆਲ ਹੈ? ਬਹੁਤ ਸ਼ੁਕਰੀਆ ਤੁਹਾਡਾ, ਜਿਉਂਦੇ ਵਸਦੇ ਰਹੋ।